ਜਦੋਂ ਇਹ ਮੁੱਖ ਮੰਤਰੀ ਸਾਹਿਬ ਸਾਡੇ ਜਾ ਕੇ ਆਪ ਸੜਕਾਂ ਉੱਪਰ ਬੈਠਦੇ ਸੀਗੇ, ਉਸ ਸਮੇਂ ਇਹ ਧਰਨੇ ਚੰਗੇ ਲੱਗਦੇ ਸੀਗੇ?
ਜੀ ਬਿਲਕੁਲ।
ਇਹ ਜਿੱਥੇ ਐਮ ਐਲ ਏ ਗੋਗੀ ਸੀਗੇ ਜਿਹੜੇ, ਉਹਨਾਂ ਦਾ ਦੇਹਾਂਤ ਹੋ ਗਿਆ ਸੀ।
ਬਿਲਕੁਲ
ਉੱਥੋਂ ਹੁਣ ਇਹਨਾਂ ਨੇ ਇੱਕ ਆਪਣਾ ਰਾਜ ਸਭਾ ਤੋਂ ਮੈਂਬਰ ਜਿਹੜਾ ਆਪਣਾ ਐਮ ਪੀ ਆ, ਉਹਨੂੰ ਉੱਥੇ ਐਮ ਐਲ ਏ ਤੌਰ ਤੇ ਖੜਾ ਰਹੇ ਨੇ ਤੇ ਉਹਨੂੰ ਜਿਤਾਉਣ ਵਾਸਤੇ, ਤੇ ਆਪਣੇ ਜਿਹੜਾ ਆਪ ਦਾ ਸੁਪਰੀਮੋ ਹੈ ਅਰਵਿੰਦ ਕੇਜਰੀਵਾਲ, ਉਹਨੂੰ ਰਾਜ ਸਭਾ ਵਿੱਚ ਲੈ ਕੇ ਜਾਣ ਲਈ ਇਹ ਰਸਤਾ ਸਾਫ਼ ਕਰਨ ਵਾਸਤੇ ਇਹ ਇੱਕ ਪੰਜਾਬ ਦੇ ਵਿੱਚ ਹੀ ਜਿਹੜਾ ਭਾਈਚਾਰਾ ਉਹਦੇ 'ਚ ਵੰਡਾ ਪਾਉਣ ਦੇ ਦੀ ਰਣਨੀਤੀ ਦਾ, ਤੇ ਇਹ ਉਹ ਚੀਜ਼ਾਂ ਤੇ ਖੇਡ ਰਹੇ ਨੇ ਜੀ।
ਜੀ। ਜੀ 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 ਜੀ
ਇਹ ਤਾਂ ਰਾਤ ਜੀ ਜਿਹੜੇ ਅੱਸੀ ਅੱਸੀ ਸਾਲ ਦੇ ਬਜ਼ੁਰਗ ਸੀਗੇ, ਉਹਨਾਂ ਨੂੰ ਵੀ ਡੰਡੇ ਮਾਰੇ ਗਏ ਨੇ ਤੇ ਰਾਤ ਨੂੰ ਜਾ ਕੇ ਆਪਣੇ ਖੁੱਲੇ ਗਰਾਊਂਡ ਵਿੱਚ ਭੁੰਜੇ, ਠੀਕ ਹੈ ਨਾ ਜੀ, ਆਪਣੀ ਸ਼ਾਦੂ ਵਾਲੇ ਨੂੰ ਵੇਲੇ ਨੰਗੇ ਧਾੜ ਉਹਨਾਂ ਨੂੰ ਜੀ ਮੋਟਰਾਂ ਤੇ ਪੈਣਾ ਪਿਆ ਉੱਦਾਂ ਹੀ, ਠੀਕ ਹੈ ਜੀ।
ਜੀ ਜੀ ਜੀ
ਫੇਰ ਉਹ ਇਹਨਾਂ ਦਿਖੇ ਨਹੀਂ। ਫੇਰ ਜਿਹੜਾ ਜਿੰਨਾ ਸਮਾਨ ਆ ਉਹ ਬੁਲਡੋਜ਼ਰ ਨਾਲ ਭੰਨ ਭੰਨ ਕੇ ਸਿੱਟਿਆ ਜਾ ਰਿਹਾ। ਉਹ ਦੇਖੋ ਜੀ, ਕਿਸਾਨਾਂ ਦੇ ਹੱਕਾਂ ਦੀ ਕਮਾਈ ਦੇ ਨਾਲ ਬਣਾਇਆ ਹੋਇਆ ਸੀਗਾ, ਠੀਕ ਹੈ ਜੀ, ਉਹ ਕੋਈ ਏਦਾਂ ਦਾ ਨਹੀਂ ਸੀਗਾ।
ਜੀ ਜੀ
ਹੁਣ ਉਹ ਸਮਾਨ ਚੋਰੀ ਹੋਏ ਦੇਖ ਰਹੇ ਨੇ ਵੀ ਆ ਰਹੀਆਂ ਰਿਪੋਰਟਾਂ ਵੀ ਜੀ ਸਮਾਨ ਬਹੁਤ ਗਾਇਬ ਹੋ ਰਿਹਾ, ਠੀਕ ਹੈ ਜੀ, ਲੋਕ ਕਿਸੇ ਨੂੰ ਟਰਾਲੀਆਂ ਨਹੀਂ ਲੱਭ ਰਹੀਆਂ।
ਜੀ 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 ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰ ਸਿੰਘ ਮਾਹਲ ਇੱਕ ਖਾਸ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਅੱਜ ਦੇ ਸ਼ੋਅ ਵਿੱਚ ਦੱਸਦੇ ਹਾਂ, ਜਿੱਥੇ ਪੰਜਾਬ ਪੁਲਿਸ ਵੱਲੋਂ ਧੱਕੇਸ਼ਾਹੀ ਨਾਲ ਸ਼ੰਭੂ ਅਤੇ ਘਨੌਰੀ ਬਾਰਡਰ ਖਾਲੀ ਕਰਵਾਇਆ ਜਾ ਰਿਹਾ, ਉੱਥੇ ਸ਼ੈੱਡਾਂ ਵੀ ਖਾਲੀ ਕਰਵਾ ਦਿੱਤੀਆਂ ਨੇ ਕਿ ਬੁਲਡੋਜ਼ਰ ਐਕਸ਼ਨ ਚੱਲ ਰਿਹਾ ਜੀ। ਉੱਥੇ ਹੀ ਬਹੁਤ ਸਾਰੇ ਫਾਰਮਰ ਲੀਡਰ ਨੂੰ ਵੀ ਅਰੈਸਟ ਕਰ ਲਿਆ ਗਿਆ ਹੈ। ਇੱਕ ਸੌ ਦੋ ਫਾਰਮਰ ਲੀਡਰ, ਜਿਹਦੇ ਵਿੱਚ ਸਰਵਨ ਸਿੰਘ ਪੰਧੇਰ ਹੁਣਾਂ ਨੂੰ ਵੀ ਡਿਟੇਨ ਕਰਕੇ ਹੁਣ ਕੇਂਦਰ ਦੀ ਪਟਿਆਲਾ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਹੈ। ਦੂਜੇ ਪਾਸੇ jagjitsinghdallewal, ਜਿਨ੍ਹਾਂ ਦੀ ਸਿਹਤ ਕਾਫੀ ਲੰਬੇ ਸਮੇਂ ਤੋਂ ਜੋ ਪ੍ਰੋਟੈਸਟ ਤੇ ਚੱਲ ਰਹੇ ਨੇ, ਡੈਥ ਪ੍ਰੋਟੈਸਟ ਚੱਲ ਰਿਹਾ ਜਾਂ ਹੰਗਰ ਸਟ੍ਰਾਈਕ ਚੱਲ ਰਹੀ ਹੈ ਉਹਨਾਂ ਦੀ, ਉਹਨਾਂ ਨੂੰ ਪਹਿਲਾਂ ਪਿਮਸ ਹਸਪੀਟਲ ਲੈ ਕੇ ਜਾਂਦਾ, ਲੇਕਿਨ ਜਦੋਂ ਉਹ ਨਾ ਕਰ ਦਿੰਦੇ ਨੇ ਕਿ ਮੈਂ ਕੋਈ ਡਾਕਟਰੀ ਸਹਾਇਤਾ ਨਹੀਂ ਲੈਣੀ, ਤਾਂ ਉਹਨਾਂ ਨੂੰ ਜਲੰਧਰ ਦੇ ਇੱਕ ਗੈਸਟ ਹਾਊਸ ਵਿੱਚ ਰੱਖਿਆ ਜਾ ਰਿਹਾ ਹੈ। ਦੂਜੇ ਪਾਸੇ ਲਗਾਤਾਰ ਪੁਲਿਸ ਦੀਆਂ ਰੇਡਾਂ ਚੱਲ ਰਹੀਆਂ ਨੇ। ਜਿਹੜੇ ਫਾਰਮਰ ਲੀਡਰਸ ਕਿਤੇ ਪ੍ਰੋਟੈਸਟ ਨਹੀਂ ਜੁਆਇਨ ਕਰ ਸਕੇ ਜਾਂ ਕਿਸੇ ਨਾ ਕਿਸੇ ਕਾਰਨ ਕਰਕੇ ਆਪਣੇ ਘਰ ਵਿੱਚ ਹਨ, ਉਹਨਾਂ ਨੂੰ ਵੀ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਦੁਬਾਰਾ ਫਾਰਮਰ ਲੀਡਰਸ ਆਪਣਾ ਪ੍ਰੋਟੈਸਟ ਸਟਾਰਟ ਨਹੀਂ ਕਰ ਸਕਣ। ਤੋ ਇਸ ਦੇ ਸੰਬੰਧ ਵਿੱਚ ਵਧੇਰੇ ਜਾਣਕਾਰੀ ਲੈਣ ਲਈ ਸਾਡੇ ਨਾਲ ਫਾਰਮਰ ਲੀਡਰ ਗੁਰਦੇਵ ਸਿੰਘ ਜੀ ਜੁੜੇ ਹੋਏ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਗੁਰਦੇਵ ਜੀ, ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰਦੇਵ ਜੀ, ਪਤਾ ਲੱਗਿਆ ਹੈ ਕਿ ਜੋ ਸਰਵਨ ਸਿੰਘ ਪੰਧੇਰ ਦੇ ਇੱਕ ਸੌ ਦੋ ਫਾਰਮਰ ਲੀਡਰ, ਜੋ ਸੀਨੀਅਰ ਫਾਰਮਰ ਲੀਡਰ ਹੈ, ਉਹਨਾਂ ਵਿੱਚੋਂ ਦੱਸਿਆ ਜਾ ਰਿਹਾ ਦਸ ਤੋਂ ਪੰਦਰਾਂ ਜੋ ਬੀਬੀਆਂ ਵੀ ਨੇ, ਉਹਨਾਂ ਨੂੰ ਪਟਿਆਲਾ ਦੀ ਕੇਂਦਰੀ ਜੇਲ੍ਹ ਵਿੱਚ ਭੇਜ ਦਿੱਤਾ ਗਿਆ। ਕਿਸ ਤਰ੍ਹਾਂ ਦੇਖਦੇ ਹੋ ਇਸ ਐਕਸ਼ਨ ਨੂੰ?
ਇਹ ਦੇਖੋ ਜੀ, ਜੇਕਰ ਤੁਸੀਂ ਪਿਛਲੇ ਇਤਿਹਾਸ ਨੂੰ ਚੱਕੋ ਤਾਂ ਅੱਜ ਤੱਕ ਚਾਹੇ ਮੁਗਲ ਕਾਲ ਦੀ ਗੱਲ ਕਰ ਲਈਏ ਜਾਂ ਉਦੋਂ ਪਿੱਛੇ ਦੀ ਗੱਲ ਕਰ ਲਈਏ, ਕਦੇ ਵੀ ਕਿਸੇ ਵੀ ਸ਼ਾਸਕ ਵੱਲੋਂ ਕਿਸੇ ਨੂੰ ਗੱਲਬਾਤ ਲਈ ਬੁਲਾ ਕੇ ਉਹਨੂੰ ਇੱਦਾਂ ਗ੍ਰਿਫਤਾਰ ਨਹੀਂ ਕੀਤਾ ਗਿਆ।
ਜੀ ਜੀ।
ਤੇ ਇਸ ਨੂੰ ਅਸੀਂ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਦੀ ਪਿੱਠ ਵਿੱਚ ਛੁਰਾ ਮਾਰਨਾ ਹੀ ਆਖ ਸਕਦੇ ਹਾਂ।
ਜੀ ਠੀਕ ਹੈ ਜੀ।
ਤੇ ਇੱਕ ਪਾਸੇ ਤਾਂ ਭਗਵੰਤ ਸਿੰਘ ਮਾਨ ਸਾਡੇ ਮਾਣਯੋਗ ਮੁੱਖ ਮੰਤਰੀ ਇਹ ਗੱਲ ਕਹਿੰਦੇ ਨੇ ਵੀ ਮੈਂ ਕਿਸਾਨ ਦਾ ਪੁੱਤ ਹਾਂ।
ਜੀ ਜੀ।
ਜੇਕਰ ਉਹ ਕਿਸਾਨ ਦੇ ਪੁੱਤ ਹੀ ਹੁੰਦੇ ਤਾਂ ਉਹਨਾਂ ਨੂੰ ਕਿਸਾਨਾਂ ਦੇ ਦਰਦ ਦਾ ਪਤਾ ਹੁੰਦਾ, ਕਿਉਂਕਿ ਕਿਸਾਨ ਉਹਨਾਂ ਹੀ ਹੱਕੀ ਮੰਗਾਂ ਲਈ ਇਹ ਸਾਲ ਤੋਂ ਉੱਪਰ ਟਾਈਮ ਸਮਾਂ ਹੋ ਚੁੱਕਿਆ ਬਾਰਡਰਾਂ ਉੱਤੇ ਬੈਠੇ ਲੜ ਰਹੇ ਨੇ।
ਜੀ ਜੀ ਜੀ।
ਮੰਗਾਂ ਨੂੰ ਕੇਂਦਰ ਸਰਕਾਰ ਵੱਲੋਂ ਲਿਖਤ ਵਿੱਚ ਮੰਨਿਆ ਗਿਆ ਤੇ ਉਹਨਾਂ ਨੂੰ ਲਾਗੂ ਕਰਨ ਦਾ ਵਾਅਦਾ ਕੀਤਾ ਗਿਆ।
ਜੀ ਜੀ। ਕਿਉਂਕਿ ਆਪਣੇ ਜੋ ਹੁਣ ਇਸ ਤੋਂ ਐਕਸ਼ਨ ਤੋਂ ਬਾਅਦ ਜਦੋਂ ਜਬਰੀ ਫਾਰਮਰਸ ਨੂੰ ਅਰੈਸਟ ਵੀ ਕਰ ਲਿਆ, ਘਨੌਰੀ ਬਾਰਡਰ ਆਪਣੀ ਖਾਲੀ, ਸ਼ੰਭੂ ਬਾਰਡਰ ਵੀ ਖਾਲੀ ਕਰਾਤਾ, ਉਸ ਤੋਂ ਬਾਅਦ ਸੀਐਮ ਮਾਨ ਇੱਕ ਮੀਟਿੰਗ ਬੁਲਾਉਂਦੇ ਨੇ ਆਪਣੇ ਸਾਰੇ ਐਮਐਲਏ ਦੀ, ਸਾਰੇ ਮਿਨਿਸਟਰਸ ਦੀ, ਅਤੇ ਉਸ ਤੋਂ ਬਾਅਦ ਆਪਾਂ ਦੇਖ ਰਹੇ ਹਾਂ ਹੁਣ ਮੀਡੀਆ ਵਿੱਚ ਖਬਰਾਂ ਵੀ ਆ ਰਹੀਆਂ, ਸਟੇਟਮੈਂਟ ਆ ਰਹੀਆਂ ਨੇ ਮਿਨਿਸਟਰਾਂ ਦੀ, ਉਹ ਕਹਿ ਰਹੇ ਨੇ ਕਿ ਅਸੀਂ ਵੀ ਫਾਰਮਰਸ ਦੇ ਨਾਲ ਪ੍ਰੋਟੈਸਟ ਕਰਨ ਨੂੰ ਜਾ ਰਹੇ ਹਾਂ, ਲੇਕਿਨ ਇਹ ਪ੍ਰੋਟੈਸਟ ਕਹਿੰਦੇ ਪੰਜਾਬ ਸਰਕਾਰ ਅਗੇਂਸਟ ਨਹੀਂ ਹੋਣਾ ਚਾਹੀਦਾ, ਇਹ ਸੈਂਟਰ ਦੇ ਅਗੇਂਸਟ ਹੋਣਾ ਚਾਹੀਦਾ ਸੀਗਾ।
ਨਹੀਂ ਦੇਖੋ ਜੀ, ਇਹ ਹੈ ਹੀ ਸੈਂਟਰ ਦੇ ਅਗੇਂਸਟ ਸੀਗਾ ਜੀ।
ਜੀ।
ਇਹ ਹੁਣ ਤਾਂ ਇਹਨਾਂ ਨੂੰ ਇਹ ਚਾਹੀਦਾ ਸੀ, ਜਦੋਂ ਹਰਿਆਣਾ ਸਰਕਾਰ ਨੇ ਆ ਕੇ ਪੰਜਾਬ ਦੀ ਹੱਦ ਦੇ ਵਿੱਚ ਵੀ ਬੈਰੀਕੇਡਿੰਗ ਕੀਤੀ ਹੈ, ਤਾਂ ਇਹ ਪੰਜਾਬ ਉਹਦੇ ਵਿਰੁੱਧ ਇਹ ਆਪਣੇ ਮਾਣਯੋਗ ਸੁਪਰੀਮ ਕੋਰਟ ਵੀ ਜਾ ਸਕਦੇ ਸੀਗੇ ਜੀ ਵੀ ਸਾਡੇ ਰਸਤੇ ਇਹਨਾਂ ਹਰਿਆਣਾ ਸਰਕਾਰ ਵੱਲੋਂ ਬੰਦ ਕੀਤੇ ਗਏ ਨੇ, ਕਿਉਂਕਿ ਇਹ ਜਿਹੜੀਆਂ ਵੀ ਮੰਗਾਂ ਸੀ ਸੈਂਟਰ ਨਾਲ ਸੰਬੰਧਿਤ ਸੀਗੀਆਂ, ਇਹਨਾਂ ਨਾਲ ਤਾਂ ਕੋਈ ਸੰਬੰਧ ਤੇ ਨਹੀਂ ਸੀਗਾ।
ਜੀ। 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 ਜੀ ਜੀ।
ਕੋਈ ਵੀ ਇਹ ਪ੍ਰੋਟੈਸਟ ਹੈ ਜੀ, ਇਹ ਦੱਸੋ ਵੀ ਇਹਨਾਂ ਦੇ ਵਿਰੁੱਧ ਤਾਂ ਕੋਈ ਹੋ ਹੀ ਨਹੀਂ ਰਿਹਾ ਸੀਗਾ।
ਜੀ।
ਤੇ ਫੇਰ ਇਹ ਗੱਲ ਆ ਜਾਂਦੀ ਹੈ ਮੀਟਿੰਗ ਦੀ, ਇਹ ਮੀਟਿੰਗ ਦੇ ਵਿੱਚੋਂ ਹੀ ਕਿਸਾਨ ਆਗੂ ਜਾ ਰਹੇ ਨੇ ਜਿਹਨਾਂ ਨੂੰ ਇਹ ਬਾਅਦ ਦੇ ਵਿੱਚ ਡਿਟੇਨ ਕਰ ਰਹੇ ਨੇ।
ਜੀ ਜੀ।
ਠੀਕ ਹੈ ਜੀ। ਤੇ ਉਹ ਵੀ ਹੁਣ ਇੱਕ ਪਿੱਠ ਛੁਰਾ ਮਾਰ ਕੇ ਕੀਤਾ।
ਜੀ।
ਜੇ ਇੱਕ ਪਾਸੇ ਤਾਂ ਕਹਿੰਦੇ ਨੇ ਇਹ ਕਿਸਾਨ ਦੇ ਪੁੱਤ ਨੇ ਜੀ, ਦੋ ਹਜ਼ਾਰ ਅਠਾਰਾਂ ਦੇ ਵਿੱਚ ਚੀਮਾ ਮੰਡੀ ਦੇ ਵਿੱਚ ਇੱਕ ਧਰਨਾ ਚੱਲਿਆ ਸੀਗਾ ਐਮ ਐਸ ਪੀ ਦੇ ਲਈ, ਉਹ ਗਰੰਟੀ ਨੂੰ ਆਪਣੀ ਸਵਾਮੀਨਾਥਨ ਰਿਪੋਰਟ ਲਈ।
ਜੀ। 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 ਠੀਕ ਹੈ ਜੀ।
ਉਹਦੇ ਵਿੱਚ ਜਾ ਕੇ ਆਪਣੇ ਮਾਣਯੋਗ ਮੁੱਖ ਮੰਤਰੀ ਸਾਹਿਬ ਉਸ ਸਮੇਂ ਤੇ ਐਮਪੀ ਸੀਗੇ, ਇਹ ਜਾ ਕੇ ਵਿੱਚ ਬੈਠੇ ਨੇ ਤੇ ਸਪੀਚਾਂ ਦੇ ਰਹੇ ਨੇ।
ਜੀ। ਜੀ।
ਅੱਜ ਦੇ ਸਾਡੇ ਵਿੱਤ ਮੰਤਰੀ ਨੇ ਜਿਹੜੇ ਹਰਪਾਲ ਸਿੰਘ ਚੀਮਾ ਜੀ, ਇਹ ਉਸ ਸਮੇਂ ਵਿੱਚ ਬੈਠੇ ਨੇ ਕਿਉਂਕਿ ਉਸ ਸਮੇਂ ਐਮ ਐਲ ਏ ਸੀਗੇ।
ਜੀ ਜੀ ਜੀ।
ਠੀਕ ਹੈ ਜੀ। ਫਿਰ ਕੈਬਨਿਟ ਮੰਤਰੀ ਆਪਣੇ ਦੂਜੇ ਕੈਬਨਿਟ ਮਿਨਿਸਟਰ ਨੇ ਆਪਣੇ ਜਿਹੜੇ ਇਸ ਸਮੇਂ ਇਹਨਾਂ ਦੇ ਆਪ ਦੇ ਪ੍ਰਧਾਨ ਨੇ, ਠੀਕ ਹੈ ਜੀ, ਉਹ ਬੈਠੇ ਨੇ।
ਬਿਲਕੁਲ। ਜੀ ਜੀ। ਬਿਲਕੁਲ।
ਠੀਕ ਹੈ। ਫਿਰ ਸਾਡੇ ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ ਜੀ, ਉਹ ਵਿੱਚ ਬੈਠੇ ਦੇ ਵਿੱਚ ਸੜਕਾਂ ਉੱਤੇ ਬੈਠੇ ਰੋਟੀਆਂ ਛਕ ਰਹੇ ਨੇ, ਪ੍ਰਸ਼ਾਦੇ ਛਕਦੇ ਨੇ।
ਜੀ ਬਿਲਕੁਲ ਬਿਲਕੁਲ ਗੁਰਦੇਵ ਜੀ, ਮਤਲਬ
ਉਸ ਸਮੇਂ ਤਾਂ ਇਹਨਾਂ ਨੂੰ ਇਹ ਉਸ ਸਮੇਂ ਤਾਂ ਇਹਨਾਂ ਨੂੰ ਜੀ ਇਹੀ ਧਰਨੇ ਚੰਗੇ ਲੱਗਦੇ ਸੀ। ਅੱਜ ਇਹ ਮਾਨਯੋਗ ਮੁੱਖ ਮੰਤਰੀ ਸਾਡੇ ਕਹਿੰਦੇ ਨੇ ਜੀ ਇਹਨਾਂ ਨੇ ਰਸਤੇ ਰੋਕੇ ਹੋਏ ਨੇ, ਸੜਕਾਂ ਤੇ ਬੈਠੇ ਨੇ।
ਬਿਲਕੁਲ ਬਿਲਕੁਲ।
ਜਦੋਂ ਇਹ ਮੁੱਖ ਮੰਤਰੀ ਸਾਹਿਬ ਸਾਡੇ ਜਾ ਕੇ ਆਪ ਸੜਕਾਂ ਉੱਪਰ ਬੈਠਦੇ ਸੀਗੇ, ਉਸ ਸਮੇਂ ਇਹ ਧਰਨੇ ਚੰਗੇ ਲੱਗਦੇ ਸੀਗੇ?
ਜੀ। ਬਿਲਕੁਲ ਬਿਲਕੁਲ ਗੁਰਦੇਵ ਜੀ, ਕਹਿ ਸਕਦੇ ਹਾਂ ਕਿ ਜੋ ਹੁਣ ਸੀਐਮ ਮਾਨ ਦਾ ਵਤੀਰਾ ਬਦਲ ਚੁੱਕਿਆ। ਪਹਿਲਾਂ ਉਹ ਕਹਿੰਦੇ ਸਨ ਕਿ ਇਹ ਆਪਣੀ ਹੱਕੀ ਆਪਾਂ ਆਪਣੀ ਆਵਾਜ਼ ਉਠਾਉਣ ਲਈ ਹੀ ਪ੍ਰੋਟੈਸਟ ਕਰ ਰਹੇ ਹਾਂ ਫਾਰਮਰਸ, ਲੇਕਿਨ ਪਿਛਲੇ ਸਮੇਂ ਵਿੱਚ ਆਪਾਂ ਦੇਖਦੇ ਹਾਂ ਜਦੋਂ ਫਾਰਮਰਸ ਮੀਟਿੰਗ ਕਰਨ ਜਾਂਦੇ ਨੇ ਸੀਐਮ ਮਾਨ, ਉਦੋਂ ਵੀ ਉਹਨਾਂ ਨੂੰ ਕਾਫੀ ਉਹ ਕਹਿ ਲਓ ਕਿ ਸਟੇਟਮੈਂਟ ਆਉਂਦੀ ਉਹਨਾਂ ਦੀ, ਉਹ ਆਪਣੀ ਮੰਗਾਂ ਨਹੀਂ ਮੰਨਦੇ ਤੇ ਕਹਿੰਦੇ ਕਿ ਜੋ ਤੁਸੀਂ ਕਰਨਾ ਆ ਉਹ ਕਰ ਲਓ, ਮੈਂ ਤਾਂ ਫਿਰ ਦੇਖ ਲਾਵਾਂ ਬਾਅਦ ਵਿੱਚ ਜੋ ਐਕਸ਼ਨ ਲੈਣਾ ਹੈ। ਤੇ ਉਸ ਤੋਂ ਬਾਅਦ ਹੁਣ ਜਬਰੀ ਜੋ ਇੱਧਰ ਐਕਸ਼ਨ ਹੋਣਾ, ਕਿਉਂਕਿ ਮੀਟਿੰਗ ਕਰਨ ਜਾਂਦੇ ਆ, ਮੀਟਿੰਗ ਤੋਂ ਬਾਅਦ ਹੀ ਡਿਟੇਨ ਕਰ ਲਿਆ ਜਾਂਦਾ ਹੈ।
ਨਹੀਂ ਦੇਖੋ ਜੀ, ਮੁੱਖ ਮੰਤਰੀ ਸਾਹਿਬ ਨਾਲ ਐਸ ਕੇ ਐਮ, ਕਿਉਂਕਿ ਦੇਖੋ ਜੀ ਐਸ ਕੇ ਐਮ ਗੈਰ ਸਿਆਸੀ, ਐਸ ਕੇ ਐਮ ਬਾਅਦ ਵਿੱਚ ਬਣੇ ਨੇ ਦੋ ਹਜ਼ਾਰ ਬਾਈ ਦੇ ਵਿੱਚ, ਜਦੋਂ ਇੱਕ ਹੀ ਸੀਗਾ ਜੀ, ਠੀਕ ਹੈ ਜੀ।
ਜੀ ਜੀ
ਅਠਾਰਾਂ ਮਈ ਦੋ ਹਜ਼ਾਰ ਬਾਈ ਨੂੰ ਆਪਣੇ ਸੀ ਐਮ ਸਾਹਿਬ ਨਾਲ ਮੀਟਿੰਗ ਹੁੰਦੀ ਹੈ, ਜਿਹੜੀਆਂ ਉਸ ਸਮੇਂ ਮੰਗਾਂ ਮੰਨੀਆਂ ਸੀਗੀਆਂ ਮੁੱਖ ਮੰਤਰੀ ਸਾਹਿਬ ਨੇ, ਉਹ ਅੱਜ ਤੱਕ ਲਾਗੂ ਨਹੀਂ ਹੋਈਆਂ।
ਜੀ ਜੀ ਜੀ
ਉਹਨਾਂ ਹੀ ਮੰਗਾਂ ਨੂੰ ਵਾਰ-ਵਾਰ ਲਾਗੂ ਕਰਾਉਣ ਵਾਸਤੇ ਧਰਨੇ ਲੱਗ ਰਹੇ ਨੇ।
ਜੀ।
ਜੇਕਰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਉਸ ਸਮੇਂ ਉਹੀ ਮੰਨੀ ਹੋਈ ਮੰਗਾਂ ਨੂੰ ਲਾਗੂ ਕਰਿਆ ਹੁੰਦਾ, ਦੁਬਾਰਾ ਧਰਨੇ ਨਹੀਂ ਸੀ ਪੰਜਾਬ 'ਚ ਵੀ ਲੱਗਣੇ ਜਿਹੜੇ ਪੰਜਾਬ ਸਰਕਾਰ ਨਾਲ ਸੰਬੰਧਿਤ ਨੇ।
ਜੀ ਜੀ ਜੀ
ਪਰ ਜਿਹੜਾ ਹੁਣ ਪ੍ਰੋਟੈਸਟ ਚੱਲ ਰਿਹਾ ਸੀ, ਇਹ ਤਾਂ ਹੈ ਹੀ ਜੀ ਸੈਂਟਰ ਦੇ ਅਗੇਂਸਟ ਸੀਗਾ, ਇਹਨਾਂ ਨਾਲ ਤਾਂ ਕੋਈ ਸੰਬੰਧ ਨਹੀਂ ਸੀਗਾ।
ਜੀ ਜੀ
ਇਹ ਤਾਂ ਸਿਰਫ ਇੱਕ ਸਿੱਧਮ ਸਿੱਧਾ ਜੀ ਲੁਧਿਆਣੇ ਦੀ ਸੀਟ ਹੈ, ਇਹ ਜਿੱਥੇ ਐਮ ਐਲ ਏ ਗੋਗੀ ਸੀਗੇ ਜਿਹੜੇ, ਉਹਨਾਂ ਦਾ ਦੇਹਾਂਤ ਹੋ ਗਿਆ ਸੀ।
ਜੀ ਬਿਲਕੁਲ
ਉੱਥੋਂ ਹੁਣ ਇਹਨਾਂ ਨੇ ਇੱਕ ਆਪਣਾ ਰਾਜ ਸਭਾ ਤੋਂ ਮੈਂਬਰ ਜਿਹੜਾ ਆਪਣਾ ਐਮ ਪੀ ਆ, ਉਹਨੂੰ ਉੱਥੇ ਐਮ ਐਲ ਏ ਤੌਰ ਤੇ ਖੜਾ ਰਹੇ ਨੇ ਤੇ ਉਹਨੂੰ ਜਿਤਾਉਣ ਵਾਸਤੇ, ਤੇ ਆਪਣੇ ਜਿਹੜਾ ਆਪ ਦਾ ਸੁਪਰੀਮੋ ਹੈ ਅਰਵਿੰਦ ਕੇਜਰੀਵਾਲ, ਉਹਨੂੰ ਰਾਜ ਸਭਾ ਵਿੱਚ ਲੈ ਕੇ ਜਾਣ ਲਈ ਰਸਤਾ ਸਾਫ਼ ਕਰਨ ਵਾਸਤੇ ਇਹ ਇੱਕ ਪੰਜਾਬ ਦੇ ਵਿੱਚ ਹੀ ਜਿਹੜਾ ਭਾਈਚਾਰਾ ਉਹਦੇ 'ਚ ਵੰਡਾ ਪਾਉਣ ਦੇ ਦੀ ਰਣਨੀਤੀ ਦਾ, ਤੇ ਇਹ ਉਹ ਚੀਜ਼ਾਂ ਤੇ ਖੇਡ ਰਹੇ ਨੇ ਜੀ।
ਜੀ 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 ਜੀ
ਇਹਦਾ
ਠੀਕ ਹੈ ਜੀ। ਮਤਲਬ ਤੁਹਾਨੂੰ ਲੱਗਦਾ ਜੋ ਲੁਧਿਆਣੇ ਦੀਆਂ ਇਲੈਕਸ਼ਨਸ ਆ ਰਹੀਆਂ ਨੇ ਉਸ ਦੇ ਕਾਰਨ ਹੀ ਐਕਸ਼ਨ ਹੋਇਆ ਤਾਂ ਕਿ ਜੋ ਬਿਜ਼ਨਸਮੈਨ ਹੈ ਜਾਂ ਕਿ ਲੁਧਿਆਣਾ ਦੇ ਇੰਡਸਟਰੀਅਲਿਸਟ ਆ ਉਹਨਾਂ ਨੂੰ ਲਾਭ ਪਹੁੰਚਾਉਣ ਲਈ ਫਾਰਮਰਸ ਨਾਲ ਸਿੱਧੇ ਸਿੱਧੇ ਤੌਰ ਤੇ ਟੱਕਰ ਲਈ ਜਾ ਰਹੀ ਹੈ।
ਇਹੀ ਇਹੀ ਦਿਖਾਈ ਦੇ ਰਹੀ ਹੈ ਜੀ, ਕਿਉਂਕਿ ਦੇਖੋ ਜੀ ਕੱਲ੍ਹ ਵੀ ਉਹ ਇਹਨਾਂ ਦੇ ਆਪਣੇ ਜਿਹੜੇ ਅਰਵਿੰਦ ਕੇਜਰੀਵਾਲ ਨੇ, ਉਹਨਾਂ ਦੀਆਂ ਮੀਟਿੰਗਾਂ ਹੋ ਰਹੀਆਂ ਨੇ।
ਜੀ ਜੀ
ਅਸੀਂ ਤਾਂ ਇਹੀ ਗੱਲ ਕਹਿ ਸਕਦੇ ਹਾਂ, ਕਿਉਂਕਿ ਦੇਖੋ ਜੀ ਮੀਟਿੰਗ ਹੋਈ ਹੈ ਸੈਂਟਰ ਦੇ ਨਾਲ ਹੋਈ ਹੈ, ਤੇ ਉਸ ਤੋਂ ਬਾਅਦ ਅਗਲੀ ਮੀਟਿੰਗ ਵੀ ਚਾਰ ਮਈ ਦੀ ਮਿਲ ਗਈ ਹੈ।
ਜੀ ਜੀ
ਇਹਦੇ ਵਿੱਚ ਇਹ ਤਾਂ ਹੈ ਨਹੀਂ ਸੀ ਵੀ ਗੱਲਬਾਤ ਟੁੱਟ ਗਈ।
ਜੀ
ਆਪਾਂ ਇਹ ਆਪਾਂ ਉਹ ਕਹਿ ਸਕਦੇ ਹਾਂ ਵੀ ਉਸ ਸਮੇਂ ਇਹ ਗਤੀਰੋਧ ਵੀ ਤੁਹਾਡਾ ਦੋ ਦੋਨਾਂ ਧੜਿਆਂ ਦੇ ਵਿੱਚ ਕੋਈ ਆਪਸ ਵਿੱਚ ਟਕਰਾਅ ਦੀ ਸਥਿਤੀ ਹੈ, ਫਿਰ ਇਹ ਮੰਨ ਸਕਦੇ ਸੀ।
ਜੀ ਜੀ ਜੀ
ਸੁਖਾਵੇਂ ਮਾਹੌਲ 'ਚ ਗੱਲਬਾਤ ਹੋਈ ਹੈ, ਚਾਹੇ ਆਪਣੇ ਕੇਂਦਰ ਦੇ ਮਿਨਿਸਟਰ ਨੇ, ਚਾਹੇ ਕਿਸਾਨ ਆਗੂ ਨੇ, ਬਾਹਰ ਤੁਸੀਂ ਬਿਆਨ ਸੁਣੇ ਨੇ, ਕਿਸੇ ਨੇ ਗਲਤ ਬਿਆਨ ਦਿੱਤਾ ਨਹੀਂ ਗਿਆ, ਸਾਰੇ ਨੇ ਕਿਹਾ ਵੀ ਬਹੁਤ ਹੀ ਗੱਲ ਹੋਈ ਹੈ, ਕਿਉਂਕਿ ਅੱਗੇ ਜਾ ਕੇ ਵੀ ਚਾਰ ਤਰੀਕ ਦੀ ਮੀਟਿੰਗ ਹੈ ਜੀ, ਵਿੱਚ ਇਹਨਾਂ ਸਟੱਡੀ ਕਰਨ ਵਾਸਤੇ ਸਾਤੋਂ ਸਮਾਂ ਲਿੱਤਾ ਇਹ ਇਹ ਸੀਗਾ ਜੀ।
ਬਿਲਕੁਲ ਬਿਲਕੁਲ ਜੀ ਜੀ ਬਿਲਕੁਲ
ਇਹ ਇਹਦਾ ਮੰਨ ਲਓ ਵੀ ਐਕਸ਼ਨ ਕਰਨ ਦਾ ਤਾਂ ਕੋਈ ਮਤਲਬ ਹੀ ਨਹੀਂ ਪੈਦਾ ਹੋ ਰਿਹਾ ਫਿਰ, ਜਿਹੜਾ ਇੱਕ ਧੋਖੇ ਨਾਲ ਹੀ ਅਰੈਸਟ ਕੀਤਾ ਗਿਆ।
ਜੀ ਜੀ। ਕਿਉਂਕਿ ਆਪਾਂ ਦੇ
ਕਿਉਂਕਿ ਹੁਣ ਇੱਕ ਦੇਖੋ ਲੋਕਤੰਤਰ ਲੋਕਤੰਤਰ ਦੇ ਵਿੱਚ ਸਭ ਤੋਂ ਜੇ ਪੀਸਫੁਲ ਪ੍ਰੋਟੈਸਟ ਆ ਤਾਂ ਉਹ ਮਰਨ ਵਰਤ ਹੈ, ਉਹੀ ਕਰ ਰਹੇ ਹੈ।
ਜੀ ਜੀ
ਹੈ ਇੱਕ ਇੱਕ ਸ਼ਾਂਤਮਈ ਬੈਠੇ ਇੱਕ ਸਾਈਡ ਤੇ ਬੈਠੇ ਪ੍ਰਦਰਸ਼ਨ ਹੋ ਰਿਹਾ ਹੈ।
ਜੀ
ਇਹ ਤਾਂ ਭਾਰਤ ਦਾ ਸੰਵਿਧਾਨ ਹਰ ਇੱਕ ਨਾਗਰਿਕ ਨੂੰ ਆਪਣੇ ਹੱਕਾਂ ਦੀ ਲਈ ਆਵਾਜ਼ ਬੁਲੰਦ ਕਰਨ ਦਾ ਅਧਿਕਾਰ ਦਿੰਦਾ ਵੀ ਇਹ ਇਹ ਤਾਂ ਕਹਿੰਦੇ ਵੀ ਲੋਕਾਂ ਦੇ ਜੋ ਸੰਵਿਧਾਨ 'ਚ ਮਿਲੇ ਹੋਏ ਹੱਕ ਨੇ ਉਹਨਾਂ ਨੂੰ ਵੀ ਖੋਹਿਆ ਜਾ ਰਿਹਾ, ਤੇ ਜਿਹੜੇ ਸੰਵਿਧਾਨ ਦੀਆਂ ਕਸਮਾਂ ਖਾ ਕੇ ਸਾਡੇ ਮਾਨਯੋਗ ਮੁੱਖ ਮੰਤਰੀ ਜਾਂ ਜਿੰਨੇ ਵੀ ਸਾਡੇ ਆਗੂ ਆਪਣੇ ਪੋਲੀਟੀਸ਼ੀਅਨ ਇਹ ਸੱਤਾ ਦੇ ਵਿੱਚ ਆਏ ਨੇ, ਤੇ ਉਸੇ ਸੰਵਿਧਾਨ ਨੂੰ ਤਾਰ-ਤਾਰ ਕਰ ਰਹੇ ਨੇ ਜੀ।
ਬਿਲਕੁਲ ਠੀਕ ਹੈ ਜੀ। ਜੀ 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 ਬਿਲਕੁਲ ਠੀਕ ਹੈ ਜੀ। ਕਿਉਂਕਿ ਗੁਰਦੇਵ ਜੀ ਆਪਾਂ ਦੇਖਦੇ ਹਾਂ ਆਪੋਜੀਸ਼ਨ ਲੀਡਰ ਨੇ, ਚਾਹੇ ਉਹ ਕਾਂਗਰਸ ਦੇ ਹੋਣ ਜਾਂ ਅਕਾਲੀ ਦਲ ਦੇ ਹੋਣ, ਉਹ ਵੀ ਹੁਣ ਵੱਡੇ ਵੱਡੇ ਨਿਸ਼ਾਨੇ ਬੰਨੇ ਆਮ ਆਦਮੀ ਪਾਰਟੀ ਤੇ ਕਿ ਅਰਵਿੰਦ ਕੇਜਰੀਵਾਲ ਪੰਜਾਬ ਦੇ ਦੌਰੇ ਤੇ ਨੇ ਤੇ ਆਮ ਆਦਮੀ ਪਾਰਟੀ ਤੇ ਬੀਜੇਪੀ ਬੀਜੇਪੀ ਰਲ ਕੇ ਹੁਣ ਕਿਸਾਨਾਂ ਦੇ ਅਗੇਂਸਟ ਹੋ ਗਈ ਹੈ ਤੇ ਇਸ ਲਈ ਇਹ ਵੱਡਾ ਐਕਸ਼ਨ ਲਿਆ ਗਿਆ ਹੈ।
ਨਹੀਂ, ਉਹ ਇਹ ਸਿੱਧ ਕਰ ਰਹੇ ਨੇ ਜੀ। ਇਹ ਦੇਖੋ, ਜਿਹੜੇ ਕੰਮ ਬੀਜੇਪੀ ਨੇ ਦਿੱਲੀ ਅੰਦੋਲਨ ਸਮੇਂ ਨਹੀਂ ਸੀ ਕੀਤੇ, ਉਹੀ ਕੰਮ ਬੀਜੇਪੀ ਭਗਵੰਤ ਮਾਨ ਤੋਂ ਕਰਵਾ ਰਹੀ ਹੈ। ਇਹੀ ਸਿੱਧ ਜਿਹੜੇ ਜਿਹੜੀ ਕਾਰਵਾਈ ਹੈ, ਇਹੀ ਸਿੱਧ ਕਰ ਰਹੀ ਹੈ ਨੇ ਜੀ, ਕਿਉਂਕਿ ਕੋਈ ਆਪਸ ਵਿੱਚ ਟਕਰਾਅ ਦੀ ਸਥਿਤੀ ਨਹੀਂ ਸੀਗੀ, ਜਾਂ ਟਕਰਾਅ ਦੀ ਸਥਿਤੀ ਨਹੀਂ ਸੀਗੀ, ਇਹਨਾਂ ਨਾਲ ਮੰਗਾਂ ਸੰਬੰਧਿਤ ਹੀ ਨਹੀਂ ਸੀ, ਫਿਰ ਆ ਐਕਸ਼ਨ ਲੈਣ ਦਾ ਕੋਈ ਮਤਲਬ ਹੀ ਨਹੀਂ ਪੈਦਾ ਹੁੰਦਾ ਸੀਗਾ ਜੀ। ਜਿੱਥੇ ਇਹਨਾਂ ਨੂੰ ਬੋਲਣਾ ਚਾਹੀਦਾ ਸੀਗਾ ਵੀ ਬਾਰਡਰ ਖੁਲਾਓ, ਖੋਲੋ ਤੇ ਅੱਗੇ ਜਾਓ, ਉਹ ਤਾਂ ਇਹਨਾਂ ਤੋਂ ਕਰਨੀ ਹੋਇਆ। ਫਿਰ ਇਹਨਾਂ ਦੀ ਹੀ ਆਪਣੀ ਸਾਬਕਾ ਆਪਣੀ ਇਹਨਾਂ ਦੀ ਮੰਤਰੀ ਹੈ ਬੀਬੀ ਅਨਮੋਲ ਗਗਨ ਮਾਨ, ਉਹ ਪੰਜ ਮਿੰਟ 'ਚ ਐਮਐਸਪੀ ਦਿੰਦੀ ਹੁੰਦੀ ਸੀਗੀ, ਉਹ ਹੁਣ ਕਿੱਥੇ ਗਾਇਬ ਨੇ? ਆਪ ਹੀ ਮੰਗਾਂ ਕਰਦੇ ਸੀਗੇ ਨਾ ਵੀ ਹਾਂ ਕਿਸਾਨੀ ਹੱਕ ਦੀ ਮੰਗਾਂ ਨੇ।
ਜੀ
ਫਿਰ ਪਿਛਲਾ ਮਾਨਯੋਗ ਮੁੱਖ ਮੰਤਰੀ ਦਾ ਦੋ ਹਜ਼ਾਰ ਬਾਈ ਦਾ ਮੇਰੇ ਖਿਆਲ 'ਚ ਟਵੀਟ ਹੈ, ਜਦੋਂ ਸੀਐਮ ਸੀ ਆਪਣੇ ਕੈਪਟਨ ਅਮਰਿੰਦਰ ਸਿੰਘ, ਉਸ ਸਮੇਂ ਇਹਨਾਂ ਦੇ ਕਿਸਾਨਾਂ ਹੱਕ ਦੇ ਟਵੀਟ ਠੋਕ ਠੋਕ ਕੇ ਕਰਨ ਲੱਗੇ ਸੀ। ਅੱਜ ਤਾਂ ਫਿਰ ਆਪ ਸੀਐਮ ਨੇ ਇਹ, ਅੱਜ ਹੁਣ ਕਿਉਂ ਨਹੀਂ ਬੋਲਦੇ ਹੈਗੇ ਉੱਥੇ ਅੱਗੇ ਜਾ ਕੇ ਜੀ?
ਜੀ ਬਿਲਕੁਲ।
ਫਿਰ ਇੱਕ ਗੱਲ ਹੋਰ ਆ ਜਾਂਦੀ ਹੈ, ਜਿਹੜੇ ਇੰਨੇ ਐਮਐਲਏ ਜਿਤਾਏ ਨੇ, ਇਹ ਆਪਾਂ ਇਹ ਕਹਿੰਦੇ ਹੁੰਦੇ ਵੀ ਇੱਕ ਹਲਕੇ ਦੇ ਵਿੱਚੋਂ ਜਿਹੜਾ ਐਮਐਲਏ ਹੈ ਉਹ ਉਹਨਾਂ ਸਾਰੇ ਲੱਖਾਂ ਬੰਦਿਆਂ ਦਾ ਨੁਮਾਇੰਦਾ ਹੋ ਜਾਂਦਾ ਨਾ ਤਾਂ ਇੱਕ ਐਮਐਲਏ ਜਾ ਕੇ ਦਿੱਲੀ ਬੈਠ ਜਾਏ, ਆਪਾਂ ਇਹ ਕਹਿ ਸਕਦੇ ਵੀ ਲੱਖਾਂ ਬੰਦਾ ਬੈਠ ਗਿਆ।
ਜੀ, ਬਿਲਕੁਲ ਠੀਕ ਹੈ।
ਇਹ ਕਿਸਾਨਾਂ ਦੀ ਜਗ੍ਹਾ ਤੇ ਇਹੀ ਜਾ ਕੇ ਦਿੱਲੀ ਬੈਠ ਜਾਣ ਕਿਸਾਨਾਂ ਦੇ ਹੱਕ ਦੇ ਵਿੱਚ।
ਜੀ ਬਿਲਕੁਲ ਠੀਕ ਹੈ, ਕਿਉਂਕਿ ਤੇਰਾਂ ਮਹੀਨੇ ਤੋਂ ਆਪਣਾ ਵੱਧਦਾ ਇਹ ਜੋ ਸੰਘਰਸ਼ ਚੱਲ ਰਿਹਾ ਸੀਗਾ ਘਨੌਰੀ ਬਾਰਡਰ ਤੇ ਜਾਂ ਕਹਿ ਲਓ ਜਾਂ ਸ਼ੰਭੂ ਬਾਰਡਰ ਤੇ ਆਪਣਾ ਚੱਲ ਰਿਹਾ ਸੀਗਾ, ਲੇਕਿਨ ਉਸ ਦੇ ਵਿੱਚ ਵੀ ਆਪਾਂ ਕਾਫੀ ਸਮੇਂ ਤੋਂ ਇਹ ਇਲਜ਼ਾਮ ਵੀ ਲੱਗ ਰਹੇ ਸੀ ਆਮ ਆਦਮੀ ਪਾਰਟੀ ਤੇ ਕੋਈ ਸ਼ਮੂਲੀਅਤ ਨਹੀਂ ਦਿਖਾ ਰਿਹਾ, ਨਾ ਹੀ ਕੋਈ ਸੈਂਟਰ ਦੀ ਸਟੇਟਮੈਂਟ ਵੀ ਆ ਰਹੀ ਸੀ। ਲੇਕਿਨ ਜਦੋਂ ਹੁਣ ਇਦਾਂ ਦਾ ਐਕਸ਼ਨ ਹੋਣਾ, ਕਿਉਂਕਿ ਜਬਰਨ ਤਾਂ ਜਦੋਂ ਚੱਕਿਆ ਹੀ ਆ ਤੇ ਕੋਈ ਸਮਾਂ ਵੀ ਨਹੀਂ ਦਿੱਤਾ ਗਿਆ, ਜਿਸ ਤਰੀਕੇ ਨਾਲ ਸ਼ੰਭੂ ਬਾਰਡਰ ਖਾਲੀ ਕੀਤਾ ਗਿਆ, ਆਪਾਂ ਦੇਖ ਰਹੇ ਹਾਂ ਬੁਲਡੋਜ਼ਰ ਐਕਸ਼ਨ ਚੱਲ ਰਿਹਾ, ਜੋ ਆਪਣਾ ਸਮਾਨ ਵੀ ਸੀ ਸਾਰੇ ਫਾਰਮਰਸ ਦਾ, ਉਸ ਨੂੰ ਵੀ ਕੋਈ ਚੁੱਕਣ ਦਾ ਮੌਕਾ ਨਹੀਂ ਦਿੱਤਾ ਗਿਆ।
ਰਾਤ ਜੀ ਜਿਹੜੇ ਅੱਸੀ ਅੱਸੀ ਸਾਲ ਦੇ ਬਜ਼ੁਰਗ ਸੀਗੇ, ਉਹਨਾਂ ਨੂੰ ਵੀ ਡੰਡੇ ਮਾਰੇ ਗਏ ਨੇ ਤੇ ਰਾਤ ਨੂੰ ਜਾ ਕੇ ਆਪਣੇ ਖੁੱਲੇ ਗਰਾਊਂਡ ਦੇ ਭੁੰਜੇ, ਠੀਕ ਹੈ ਨਾ ਜੀ, ਆਪਣੀ ਸ਼ਾਦੂ ਵਾਲੇ ਨੂੰ ਵੇਲੇ ਨੰਗੇ ਧਾੜ ਉਹਨਾਂ ਨੂੰ ਜੀ ਮੋਟਰਾਂ ਤੇ ਪੈਣਾ ਪਿਆ ਉਦਾਂ ਹੀ, ਠੀਕ ਹੈ ਜੀ। ਫੇਰ ਉਹ ਇਹਨਾਂ ਦਿਖੇ ਨਹੀਂ। ਫੇਰ ਜਿਹੜਾ ਜਿੰਨਾ ਸਮਾਨ ਆ ਉਹ ਬੁਲਡੋਜ਼ਰ ਨਾਲ ਭੰਨ ਭੰਨ ਕੇ ਸਿੱਟਿਆ ਜਾ ਰਿਹਾ। ਉਹ ਦੇਖੋ ਜੀ ਕਿਸਾਨਾਂ ਦੇ ਹੱਕਾਂ ਦੀ ਕਮਾਈ ਦੇ ਨਾਲ ਬਣਾਇਆ ਹੋਇਆ ਸੀਗਾ, ਠੀਕ ਹੈ ਜੀ, ਉਹ ਕੋਈ ਏਦਾਂ ਦਾ ਨਹੀਂ ਸੀਗਾ। ਹੁਣ ਉਹ ਸਮਾਨ ਚੋਰੀ ਹੋਏ ਦਿਖ ਰਹੇ ਨੇ ਵੀ ਆ ਰਹੀਆਂ ਰਿਪੋਰਟਾਂ ਵੀ ਜੀ ਸਮਾਨ ਬਹੁਤ ਗਾਇਬ ਹੋ ਰਿਹਾ ਠੀਕ ਹੈ ਜੀ, ਕਿਸੇ ਨੂੰ ਟਰਾਲੀਆਂ ਨਹੀਂ ਲੱਭ ਰਹੀਆਂ।
ਜੀ,
ਮਤਲਬ ਵੀ ਇਹ ਤਾਂ ਜੀ ਇੱਕ ਇਹ ਕਹਿ ਸਕਦੇ ਆ ਵੀ ਜਿਸ ਤਰ੍ਹਾਂ ਅਹ ਜਰਮਨੀ ਦੇ ਵਿੱਚ ਆਪਣੇ ਹਿਟਲਰ ਦੇ ਸਮੇਂ ਉਹਨੇ ਆਪਣੇ ਲੋਕਾਂ ਤੇ ਜ਼ੁਲਮ ਕੀਤਾ ਸੀ, ਤਾਂ ਉਹਨਾਂ ਨੂੰ ਵੀ ਟੱਪ ਗਏ
ਜੀ। ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਬਹੁਤ ਸਾਰੇ ਆਪਣੇ ਜੋ ਆਗੂ ਆ ਉਹ ਅਰੈਸਟ ਤਾਂ ਕਰ ਲਏ ਨੇ ਪੰਜਾਬ ਸਰਕਾਰ ਨੇ, ਲੇਕਿਨ ਕੁਝ ਹੱਲੇ ਵੀ ਕਹਿ ਲਓ ਕੁਝ ਜੋ ਪ੍ਰੋਟੈਸਟ ਜੁਆਇਨ ਨਹੀਂ ਕਰ ਸਕਦੇ, ਆਪਣੇ ਘਰ ਜਾਂ ਪਿੰਡਾਂ ਵਿੱਚ ਵੀ ਲੁਕੇ ਹੋਏ ਨੇ, ਉਹਨਾਂ ਤੇ ਵੀ ਪੁਲਿਸ ਦੀ ਰੇਡਾਂ ਹੋ ਰਹੀਆਂ ਨੇ।
ਇਹ ਹਰ ਇੱਕ ਆਗੂ ਦੇ ਘਰਾਂ ਦੇ ਵਿੱਚ ਰੇਡ ਕਰੀ ਜਾ ਰਹੀ ਹੈ ਵੀ ਜਾਂ ਜਿਹੜੇ ਵੀ ਮੰਨ ਲਓ ਵੀ ਬਿਮਾਰ ਵੀ ਨੇ ਉਹਨਾਂ ਨੂੰ ਵੀ ਚੁੱਕ ਚੁੱਕ ਕੇ ਲੈ ਕੇ ਜਾਇਆ ਜਾ ਰਿਹਾ ਹੈ। ਮਤਲਬ ਕਿ ਵੀ ਇਹ ਇਹ ਲੋਕਤੰਤਰ ਇਹਨੂੰ ਆਪਾਂ ਮੰਨੀਏ ਜੀ ਜਾਂ ਹੋਰ ਕੀ ਕਹੀਏ, ਕਿਉਂਕਿ ਦੇਖੋ ਭਾਰਤ ਨੂੰ ਦੁਨੀਆ ਦਾ ਸਭ ਤੋਂ ਵੱਡਾ ਲੋਕਤਾਂਤਰਿਕ ਦੇਸ਼ ਕਿਹਾ ਜਾਂਦਾ ਹੈ, ਪਰ ਇੱਥੇ ਹੀ ਲੋਕਤੰਤਰ ਨੂੰ ਤਾਰ-ਤਾਰ ਕੀਤਾ ਜਾ ਰਿਹਾ
ਜੀ।
ਕਿਉਂਕਿ ਅੱਜ ਵੀ ਜੋ ਆਪਣੇ ਡਿਸਟ੍ਰਿਕਟ ਲੈਵਲ ਤੇ ਪ੍ਰੋਟੈਸਟ ਕਰਨ ਦੀ ਵੀ ਐਲਾਨ ਕੀਤੇ, ਸੰਗਰੂਰ ਦੇ ਵਿੱਚ ਵੀ ਪ੍ਰੋਟੈਸਟ ਹੋਇਆ ਸੀਗਾ, ਜੋ ਹੋਮ ਡਿਸਟ੍ਰਿਕਟ ਵੀ ਆ ਸੀਐਮ ਮਾਨ ਦੀ, ਉੱਥੇ ਵੀ ਕਾਫੀ ਜ਼ਿਆਦਾ ਪੁਲਿਸ ਵੱਲੋਂ ਐਕਸ਼ਨ ਕੀਤਾ ਗਿਆ, ਲਾਠੀ ਚਾਰਜ ਵੀ ਕੀਤਾ ਗਿਆ। ਇਸ ਤੋਂ ਇਲਾਵਾ ਵੀ ਜੀ ਹੁਣ ਕੋਈ ਆਪਣੇ ਫਾਰਮਰਸ ਦੀ ਹੋਰ ਅੱਗੇ ਦੀ ਪਲੈਨਿੰਗ ਹੈਗੀ ਹੈ ਕਿ ਆਪਾਂ ਡਿਸਟ੍ਰਿਕਟ ਲੈਵਲ ਤੇ ਜਾਂ ਕੋਈ ਹੋਰ ਪ੍ਰੋਟੈਸਟ ਕਰਾਂਗੇ ਤਾਂ ਕਿ ਜੋ ਆਪਣੇ ਅਰੈਸਟਡ ਲੀਡਰ ਨੇ, ਆਗੂ ਆ, ਉਹਨਾਂ ਨੂੰ ਜਲਦੀ ਛੁਡਾਇਆ ਜਾ ਸਕੇ?
ਇਹ ਦੇਖੋ ਜੀ, ਅਰੈਸਟਡ ਜਿਹੜੇ ਕਿਸਾਨ ਆਗੂ ਨੇ ਉਹਨਾਂ ਦੇ ਵਾਸਤੇ ਪ੍ਰੋਟੈਸਟ ਤਾਂ ਜੀ ਹੋ ਹੀ ਰਹੇ ਨੇ, ਤੇ ਨਾਲ ਦੀ ਸਰਦਾਰ jagjitsinghdallewal ਜੀ ਨੇ ਕੱਲ੍ਹ ਹੀ ਜਦੋਂ ਇਹਨਾਂ ਨੇ ਉਹਨਾਂ ਨੂੰ ਅਰੈਸਟ ਕੀਤਾ, ਉਸ ਸਮੇਂ ਤੋਂ ਹੀ ਉਹਨਾਂ ਨੇ ਆਪਣਾ ਪਾਣੀ ਪੀਣਾ ਵੀ ਬੰਦ ਕਰਤਾ, ਕਿਉਂਕਿ ਦੇਖੋ ਜੀ ਸਿਰਫ ਉਹ ਪਾਣੀ ਦੇ ਉੱਤੇ ਚੱਲ ਰਹੇ ਸੀਗੇ ਤੇ ਉਹਨਾਂ ਨੇ ਉਹ ਪਾਣੀ ਵੀ ਬੰਦ ਕਰਤਾ।
ਜੀ। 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 ਠੀਕ ਹੈ ਜੀ। ਜੀ।
ਉਹਨਾਂ ਦੀ ਮੰਗ ਨੇ ਰੱਖ ਚੁੱਕੇ ਨੇ ਉਹ ਵੀ ਜਿੰਨੇ ਵੀ ਕਿਸਾਨ ਆਗੂ ਗ੍ਰਿਫਤਾਰ ਕੀਤੇ ਉਹਨਾਂ ਨੂੰ ਰਿਹਾ ਕੀਤਾ ਜਾਵੇ, ਜਿੰਨਾ ਵੀ ਕਿਸਾਨਾਂ ਦੇ ਸਮਾਨ ਦਾ ਸਰਕਾਰ ਵੱਲੋਂ ਨੁਕਸਾਨ ਕੀਤਾ ਗਿਆ ਉਹਦੀ ਭਰਪਾਈ ਕੀਤੀ ਜਾਵੇ।
ਠੀਕ ਹੈ ਜੀ। ਠੀਕ ਹੈ ਜੀ। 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 ਜੀ।
ਠੀਕ ਹੈ ਜੀ। ਤੇ ਇਹ ਕਿਸਾਨਾਂ ਦਾ ਕਿਉਂਕਿ ਬਾਕੀ ਕਹਿ ਰਹੇ ਸਕਦੇ ਜੀ, ਕਿਉਂਕਿ ਦੇਖੋ ਕਿਸਾਨਾਂ ਦਾ ਸੰਵਿਧਾਨ ਦੇ ਵਿੱਚ ਇਹ ਪ੍ਰੋਟੈਸਟ ਕਰਨ ਦਾ ਅਧਿਕਾਰ ਹੈ, ਉਹਨੂੰ ਇਹ ਖੋਹ ਨਹੀਂ ਸਕਦੇ ਹੈਗੇ।
ਜੀ। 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 ਜੀ।
ਕਿਸਾਨ ਆਪਣੇ ਉਸੇ ਹੱਕ ਦੇ ਤਹਿਤ ਹੀ ਆਪਣੇ ਅਧਿਕਾਰਾਂ ਨੂੰ ਇਸਤੇਮਾਲ ਕਰਦੇ ਹੋਏ ਇਹ ਪ੍ਰੋਟੈਸਟ ਕਰ ਰਹੇ ਸੀਗੇ।
ਜੀ। ਜੀ। ਗੁਰਦੀਪ ਜੀ, ਪੂਰੇ ਇਸ ਮਾਮਲੇ ਦੇ ਵਿੱਚ ਇਸ ਤਰ੍ਹਾਂ ਪੰਜਾਬ ਸਰਕਾਰ ਦਾ ਐਕਸ਼ਨ ਰਿਹਾ ਜਾਂ ਜਾਂ ਫਾਰਮਰਸ ਦੀਆਂ ਲੰਬੇ ਸਮੇਂ ਤੋਂ ਮੰਗਾਂ, ਪੂਰੇ ਇਸ ਦੇ ਵਿੱਚ ਤੁਸੀਂ ਕੀ ਸੰਗਤਾਂ ਨੂੰ ਜਾਂਦੇ ਜਾਂਦੇ ਹੋਰ ਸੰਦੇਸ਼ ਜਾਂ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਜਿਹੜਾ ਕਿਸਾਨ ਸੀਗੇ ਮੰਗਾਂ ਵਾਸਤੇ ਬੈਠੇ ਤੇ ਉਹ ਹਰ ਇੱਕ ਇਨਸਾਨ ਦੇ ਲਈ ਲੜਾਈ ਲੜ ਰਹੇ ਸੀ, ਕਿਉਂਕਿ ਦੇਖੋ ਜੀ ਚਾਹੇ ਕੋਈ ਗਰੀਬ ਹੈ ਚਾਹੇ ਕੋਈ ਅਮੀਰ ਹੈ, ਹਰ ਇੱਕ ਇਨਸਾਨ ਨੇ ਰੋਟੀ ਖਾਣੀ ਓ ਖਾਣੀ ਹੈ।
ਜੀ। ਜੀ।
ਤੇ ਇਸ ਲਈ ਅਸੀਂ ਹਰ ਇੱਕ ਇਨਸਾਨ ਨੂੰ ਇਹ ਬੇਨਤੀ ਕਰਦੇ ਹਾਂ ਵੀ ਇਹ ਤੁਹਾਡੇ ਹੱਕਾਂ ਦੇ ਲਈ ਲੜੀ ਇਹ ਲੜਾਈ ਸੀਗੀ, ਇਹਦੇ ਵਿੱਚ ਸ਼ਮੂਲੀਅਤ ਕਰੋ ਤੇ ਕਿਸਾਨਾਂ ਦਾ ਸਹਿਯੋਗ ਕਰੋ।
ਜੀ। ਬਿਲਕੁਲ।
ਕਿਉਂਕਿ ਦੇਖੋ ਤੁਸੀਂ ਪਿੱਛੇ ਜਾ ਕੇ ਦੇਖ ਸਕਦੇ ਹੋ ਜਦੋਂ ਜੀਓ ਆਈ ਦੀ ਸੀਗੀ, ਜੀਓ ਤੋਂ ਪਹਿਲਾਂ ਇਹ ਆਪਾਂ ਜੇ ਆਮ ਸਿਮ ਰੀਚਾਰਜ ਵੀ ਕਰਾਉਂਦੇ ਸੀ ਨਾ, ਇੱਕ ਸਿਮ ਨਵਾਂ ਸਿਮ ਲੈ ਲਿਆ ਤਾਂ ਲਾਈਫ ਟਾਈਮ ਲਈ ਤੁਹਾਨੂੰ ਵੈਲਿਡਿਟੀ ਮਿਲ ਜਾਂਦੀ ਸੁਣਨ ਵਾਸਤੇ।
ਜੀ। ਜੀ। ਜੀ ਜੀ ਜੀ।
ਹੁਣ ਇਹਨਾਂ ਨੇ ਫਿਰ ਜਦੋਂ ਜੀਓ ਲਿਆਂਦਾ, ਜੀਓ ਦੇ ਵਿੱਚ ਇਹਨਾਂ ਨੇ ਇੱਕ ਮਿੱਠੀ ਗੋਲੀ ਦੇ ਕੇ ਨੈਟ ਫ੍ਰੀ ਕਰਤਾ।
ਜੀ।
ਅੱਜ ਕੀ ਹੈ, ਤੁਹਾਨੂੰ ਜੇ ਰੀਚਾਰਜ ਕਰਾਉਂਦੇ ਤਾਂ ਤੁਸੀਂ ਆਪਣੀ ਇਨਕਮ ਵੀ ਤਾਂ ਤੁਹਾਡੀ ਰਹਿੰਦੀ ਹੈ, ਨਹੀਂ ਕੀ ਹਾਲਾਤ ਨੇ।
ਜੀ। ਬਿਲਕੁਲ ਜੀ।
ਫਿਰ ਅੰਬਾਨੀਆਂ ਦੇ ਮੁੰਡੇ ਦਾ ਵਿਆਹ ਹੋਇਆ, ਪੰਜਾਹ ਪੰਜ ਹਜ਼ਾਰ ਕਰੋੜ ਤੋਂ ਉੱਪਰ ਉਹਨਾਂ ਤੁਸੀਂ ਦੇਖੀ ਹੋਣਾ ਵੀ ਇੰਨਾ ਲਾ ਦਿੱਤਾ ਹੈ, ਇੰਨਾ ਤਾਂ ਸਾਰੇ ਦੇਸ਼ ਦੇ ਉੱਤੇ ਕਰਜ਼ਾ ਨਹੀਂ ਸੀ ਉਹ ਲੈ ਸਕਦਾ ਸੀਗਾ।
ਜੀ। ਜੀ ਜੀ ਜੀ।
ਉਹ ਹੁਣ ਵਸੂਲ ਕਿੱਥੋਂ ਹੋ ਰਿਹਾ ਹੈ?
ਜੀ ਜੀ ਜੀ। ਜੀ।
ਕਿਸਾਨਾਂ ਤੋਂ, ਮਜ਼ਦੂਰਾਂ ਤੋਂ, ਹਰ ਇੱਕ ਵਰਗ ਤੋਂ।
ਜੀ।
ਹੁਣ ਉਹੀ ਪੈ ਕਿੱਥੇ ਚੱਕ ਤੇ ਕਹਿਣ ਦਾ ਮਤਲਬ ਕੀ ਹੈ ਵੀ ਉਹ ਹੁਣ ਉਹਨਾਂ ਦੀ ਮਾਲਕੀ ਦੇ ਵਿੱਚ ਆ ਕੇ ਨਾ ਉਹਨਾਂ ਨੇ ਉਹਨੂੰ ਆਪਣੇ ਕਾਬੂ 'ਚ ਕਰ ਲਿਆ, ਉਹ ਆਪਣੀ ਮਰਜ਼ੀ ਨਾਲ ਹੀ ਸਭ ਕੁਝ ਨਿਰਧਾਰਤ ਕਰ ਰਹੇ ਨੇ।
ਜੀ।
ਇਸੇ ਤਰ੍ਹਾਂ ਜੇਕਰ ਅਨਾਜ ਕਾਰਪੋਰੇਟ ਘਰਾਣੇ ਦੇ ਹੱਥ ਵਿੱਚ ਚਲੇ ਗਿਆ ਤਾਂ ਫਿਰ ਅਸੀਂ ਆਪਣੀ ਵਧੀਆ ਜ਼ਿੰਦਗੀ ਜਿਊਣ ਵਾਸਤੇ ਲੋਕਾਂ ਵੱਲੋਂ ਕੰਮ ਨਹੀਂ ਕੀਤਾ ਜਾਊਗਾ।
ਜੀ। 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 ਜੀ।
ਇਸ ਲਈ ਕੰਮ ਤੇ ਕਿਰਾਇਆ ਕਰਨਗੇ ਵੀ ਜੇ ਆਜੋ ਜੀ ਸਾਡੇ ਕੰਮ ਕਰੋ, ਤੁਹਾਨੂੰ ਸ਼ਾਮ ਦੀ ਤਾਂ ਸਵੇਰ ਦੀ ਰੋਟੀ ਮਿਲ ਜੂਗੀ।
ਠੀਕ ਹੈ ਜੀ।
ਮਤਲਬ ਕਿ ਵੀ ਇੱਕ ਸਾਰੇ ਗੇਮਾਂ ਇਹ ਕਾਰਪੋਰੇਟ ਘਰਾਣਿਆਂ ਦੇ ਹੱਥ ਦੇ ਵਿੱਚ ਹੀ ਅਨਾਜ ਨੂੰ ਤੇ ਹਰ ਇੱਕ ਦੇਸ਼ ਦੇ ਸਰਮਾਏ ਨੂੰ ਦੇਣ ਦੀਆਂ ਖੇਡੀਆਂ ਜਾ ਰਹੀਆਂ ਨੇ।
ਜੀ। ਜੀ।
ਇਸ ਲਈ ਕਿਸਾਨਾਂ ਦਾ ਸਹਿਯੋਗ ਕਰਨਾ ਹਰ ਇੱਕ ਵਰਗ ਦਾ ਬਣਦਾ, ਕਿਉਂਕਿ ਇਹ ਲੜਾਈ ਹਰ ਇੱਕ ਵਰਗ ਦੀ ਆਪਣੀ ਹੈ।
ਬਿਲਕੁਲ। ਜੀ। ਬਿਲਕੁਲ ਠੀਕ ਹੈ ਜੀ। ਗੁਰਦੇਵ ਸਿੰਘ ਜੀ, ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਬਿਲਕੁਲ ਜੀ, ਜਿਵੇਂ ਤੁਸੀਂ ਹੁਣੇ ਹੀ ਸੀਨੀਅਰ ਲੀਡਰ ਨੂੰ ਸੁਣਿਆ, ਉਹ ਕਹਿ ਰਹੇ ਸਨ ਕਿ ਇਹ ਜੋ ਪੰਜਾਬ ਸਰਕਾਰ ਦੇ ਐਕਸ਼ਨ ਹੋ ਰਹੇ ਨੇ ਬੜੇ ਮੰਦਭਾਗੇ ਨੇ। ਉਹਨਾਂ ਨੇ ਦੱਸਿਆ ਕਿ ਜਗਜੀਤ ਸਿੰਘ ਡੱਲੇਵਾਲ ਹੁਣਾਂ ਵੱਲੋਂ ਜੋ ਬੰਨ ਵਰਤਦੇ ਸਨ, ਲੇਕਿਨ ਹੁਣ ਉਹਨਾਂ ਨੇ ਪਾਣੀ ਪੀਣ ਤੋਂ ਵੀ ਮਨਾ ਕਰ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਜਦ ਤੱਕ ਸਾਰੇ ਕਿਸਾਨ ਆਗੂ, ਸਾਰੇ ਕਿਸਾਨ ਭਰਾ ਰਿਹਾ ਨਹੀਂ ਹੋ ਜਾਂਦੇ, ਉਹ ਪਾਣੀ ਤੱਕ ਵੀ ਨਹੀਂ ਪੀਣਗੇ। ਦੂਜੇ ਪਾਸੇ ਪੰਜਾਬ ਸਰਕਾਰ ਵੱਲੋਂ ਵੀ ਲਗਾਤਾਰ ਉਹਨਾਂ ਦੇ ਮਿਨਿਸਟਰਾਂ ਵੱਲੋਂ ਸਟੇਟਮੈਂਟਾਂ ਆ ਰਹੀਆਂ ਨੇ। ਉਹ ਕਹਿ ਰਹੇ ਨੇ ਕਿ ਅਸੀਂ ਵੀ ਕਿਸਾਨਾਂ ਦੇ ਨਾਲ ਹਾਂ, ਲੇਕਿਨ ਇਹ ਪ੍ਰੋਟੈਸਟ ਪੰਜਾਬ ਸਰਕਾਰ ਦੇ ਅਗੇਂਸਟ ਨਹੀਂ, ਸੈਂਟਰ ਦੇ ਅਗੇਂਸਟ ਹਨ ਅਤੇ ਜਦੋਂ ਸੈਂਟਰ ਦੇ ਅਗੇਂਸਟ ਪ੍ਰੋਟੈਸਟ ਕਰਨਗੇ ਅਸੀਂ ਵੀ ਉਹਨਾਂ ਦੇ ਨਾਲ ਡਟ ਕੇ ਖੜਨਗੇ। ਲੇਕਿਨ ਚਾਹੇ ਇੱਦਾਂ ਦੀ ਸਟੇਟਮੈਂਟ ਆ ਰਹੀ, ਲੇਕਿਨ ਦੂਜੇ ਪਾਸੇ ਲਗਾਤਾਰ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਫਾਰਮਰਸ ਦੇ ਘਰਾਂ ਤੇ ਰੇਡਾਂ ਕੀਤੀਆਂ ਜਾ ਰਹੀਆਂ ਨੇ ਅਤੇ ਜਿਹੜੇ ਫਾਰਮਰਸ ਆਗੂ ਹਲੇ ਤੱਕ ਅਰੈਸਟ ਨਹੀਂ ਹੋਏ ਉਹਨਾਂ ਨੂੰ ਅਰੈਸਟ ਕਰਨ ਦੀ ਲਗਾਤਾਰ ਕੋਸ਼ਿਸ਼ ਜਾਰੀ ਹੈ, ਤਾਂ ਕਿ ਉਹ ਆਉਣ ਵਾਲੇ ਸਮੇਂ ਵਿੱਚ ਜੋ ਇਹ ਘਨੌਰੀ ਜਾਂ ਅਤੇ ਪ੍ਰੋਟੈਸਟ ਬਾਰਡਰ ਤੇ ਸੰਘਰਸ਼ ਚੱਲ ਰਿਹਾ ਸੀਗਾ ਉਹ ਪ੍ਰੋਟੈਸਟ ਨਾ ਕੀਤਾ ਜਾ ਸਕੇ। ਇਸ ਪੂਰੇ ਮਾਮਲੇ ਦੇ ਵਿੱਚ ਤੁਹਾਨੂੰ ਜਾਣਕਾਰੀ ਦਿੰਦੇ ਰਵਾਂਗੇ। ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।